ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਆਪਣੀ ਵੀਡੀਓ ਨੂੰ ਦੇਖਦੇ ਨੇ। ਆਪਾਂ ਦੋ ਦਿਨ ਹੋ ਗਏ ਝੋਨਾ ਝਾੜੀ ਜਾਂਦੇ ਸੀ, ਇਸ ਲਈ ਆਪਣੇ ਤੋਂ ਵੀਡੀਓ ਨਹੀਂ ਪਈ ਹੈਗੀ, ਮਾਫੀ ਮੰਗਦੇ ਹਾਂ। ਤੇ ਅੱਜ ਆਪਾਂ ਪਰਾਲੀ ਚੱਕਣ ਆਏ ਸੀਗੇ, ਅੱਜ ਤੁਹਾਨੂੰ ਦੱਸਦੇ ਹਾਂ ਵੀ ਕੀ ਝਾੜ ਨਿਕਲਿਆ ਝੋਨੇ ਦਾ। ਇਹ ਡੇਢ ਕਨਾਲ ਦੇ ਵਿੱਚੋਂ ਬਾਰਾਂ ਕੁ ਮਣ ਤੇਰਾਂ ਮਣ ਦੀ ਔਸਤ ਆਈ ਹੈ ਜਿਹੜੀ, ਬਾਰਾਂ ਤੇਰਾਂ ਮਣ, ਅੱਠ ਕੁ ਮਣ ਕਨਾਲ ਦਾ ਲਾ ਲਓ ਤੁਸੀਂ ਹਿਸਾਬ ਨਾਲ। ਤੇ ਝੋਨਾ ਬਹੁਤ ਹੀ ਵਧੀਆ ਸੀ, ਅਠਾਰਾਂ ਸੰਤਾਲੀ ਨਾ ਤਾਂ ਆਪਣਾ ਡਿੱਗਿਆ ਗਾ ਤੇ ਦਾਣੇ ਪੂਰੀ ਵਧੀਆ ਚਮਕਾ ਦਾਣਿਆਂ 'ਚ ਵੀ, ਕੋਈ ਐਂ ਨਹੀਂ ਹੈਗਾ ਵੀ ਕਾਲੇ ਨੇ ਦਾਣੇ ਜਾਂ ਫੋਕ ਆ ਕੋਈ ਜ਼ਿਆਦੇ। ਤੇ ਝੋਨਾ ਬਹੁਤ ਵਧੀਆ ਸੀਗਾ, ਇਸ ਲਈ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਅਠਾਰਾਂ ਸੰਤਾਲੀ ਝੋਨਾ ਪੂਰਾ ਵਧੀਆ, ਪੰਦਰਾਂ ਸੌ ਨੌ ਦੇ ਤੇ ਅਠਾਰਾਂ ਸੰਤਾਲੀ ਦੇ ਵਿੱਚੋਂ ਅਠਾਰਾਂ ਸੰਤਾਲੀ ਪਹਿਲੇ ਨੰਬਰ 'ਤੇ ਆ। ਪੰਦਰਾਂ ਸੌ ਨੌ ਵੀ ਲਾਉਂਦੇ ਨੇ, ਅਠਾਰਾਂ ਸੰਤਾਲੀ ਵੀ ਲਾਉਂਦੇ ਨੇ। ਉਹ ਤਾਂ ਇੱਕ ਗੱਲ ਆ, ਜਿਵੇਂ ਹੁਣ ਅਠਾਰਾਂ ਸੰਤਾਲੀ ਝੋਨਾ ਗਾ, ਜੇ ਤੁਹਾਡਾ ਸੱਤਰ ਮਣ ਵੀ ਹੁੰਦਾ ਗਾ, ਜੇ ਦੋ ਸੌ ਰੁਪਈਏ ਰੇਟ ਘੱਟ ਲੱਗ ਗਿਆ ਤੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਉਨਾ ਹੀ ਹੋ ਜਾਣਾ। ਜਿਹੜਾ ਪੰਦਰਾਂ ਸੌ ਨੌ ਆ, ਇਹਦਾ ਦੋ ਸੌ ਰੇਟ ਵੱਧ ਆ ਤੇ ਉਹੋ ਜਿਹਾ ਇਹਦਾ ਝਾੜ ਘੱਟ ਆ। ਉਹ ਤਾਂ ਇੱਕ ਗੱਲ ਆ, ਕਿਹੜਾ ਕੁਛ ਕੁਛ ਮਰਜ਼ੀ ਕਰ ਲਿਓ, ਪੈਸਿਆਂ 'ਚ ਤਾਂ ਤੁਹਾਡਾ ਉਨਾ ਹੀ ਜਾਣਾ ਗਾ। ਅਸੀਂ ਤੁਹਾਨੂੰ ਇਸ ਲਈ ਇਹੀ ਕਹਿੰਦੇ ਵੀ ਅਠਾਰਾਂ ਸੰਤਾਲੀ ਬਹੁਤ ਵਧੀਆ ਝੋਨਾ ਗਾ। ਤੇ ਦੋ ਦਿਨਾਂ ਤੋਂ ਵੀਡੀਓ ਕਵਰ ਨਹੀਂ ਹੋ ਰਹੀਆਂ ਸੀਗੀਆਂ। ਇਹ ਝੋਨਾ ਸੀਗਾ ਜੀ ਜਿਹੜਾ ਆਪਣਾ, ਇਹ 'ਤੇ ਇੱਕ ਵੀ ਉੱਲੀ ਨਾਸ਼ਕ ਕੋਈ ਵੀ ਦਵਾਈ ਨਹੀਂ ਕਰੀ ਆਪਾਂ, ਸਿਰਫ ਪਦਾਨ ਡੇਗੀ ਹੋਈ ਹੈ ਇੱਕ ਵਾਰੀ, ਤੇ ਕੋਈ ਸਪਰੇਅ ਨਹੀਂ ਕਰੀ ਹੈਗੀ ਅੱਜ ਤੱਕ। ਤੇ ਝੋਨਾ ਪੂਰਾ ਵਧੀਆ ਵਿਕਾਸ ਸੀਗਾ, ਕੋਈ ਐਂ ਨਹੀਂ ਵੀ ਮਾੜਾ ਗਾ ਝੋਨਾ, ਤੇ ਵਧੀਆ ਝੋਨਾ ਨਿਕਲਿਆ ਆਪਣਾ। ਧੰਨਵਾਦ ਜੀ। ਤੇ ਪਰਾਲੀ ਵੀ ਬਹੁਤ ਪਸ਼ੂਆਂ ਦੇ ਕੰਮ ਆਉਂਦੀ ਆ, ਸੁੱਕ ਸੱਕ ਨੂੰ ਬਹੁਤ ਵਧੀਆ ਫਾਇਦੇਮੰਦ ਆ ਇਹ, ਤੇ ਤਾਂ ਕਰਕੇ ਆਪਾਂ ਪਰਾਲੀ ਆਪਦੇ ਪਸ਼ੂਆਂ ਥੱਲੇ ਸਿੱਟਿਆ ਕਰਾਂਗੇ ਸਿਆਲ 'ਚ, ਬਹੁਤ ਕੰਮ ਦੀ ਚੀਜ਼ ਆ ਇਹ, ਤੇ ਨਿੱਘ ਰਹਿੰਦੀ ਇਹਦੇ ਨਾਲ ਪਸ਼ੂਆਂ ਨੂੰ।